ਸਮਾਣਾ ਸ਼ਹਿਰ ਦੇ ਵਿੱਚ ਇੱਕ ਅਨੋਖੇ ਕਿਸਮ ਦਾ ਜੁਗਾੜ ਜੈਲੀ ਸਿੰਘ ਦੇ ਵੱਲੋਂ ਤਿਆਰ ਕੀਤਾ ਗਿਆ। ਇਸ ਵਿਅਕਤੀ ਨੇ ਆਖਿਆ ਕਿ ਮੇਰੀ ਧਰਮ ਪਤਨੀ ਕਾਫੀ ਸਮੇਂ ਤੋਂ ਬਿਮਾਰ ਰਹਿੰਦੀ ਸੀ ਅਤੇ ਮੈਂ ਕਈ ਵਾਰ ਐਂਬੂਲੈਂਸ ਨੂੰ ਫੋਨ ਕਰਦਾ, ਕੋਈ ਵੀ ਵਿਅਕਤੀ ਨਹੀਂ ਆਉਂਦਾ, ਪਰ ਹੁਣ ਮੇਰੇ ਵੱਲੋਂ ਹੁਣ ਇਹ ਅਨੋਖਾ ਜੁਗਾੜ ਮੋਟਰਸਾਈਕਲ ਤਿਆਰ ਕੀਤਾ ਗਿਆ, ਜੋ ਕਿ ਮੈਂ ਕਿਤੇ ਵੀ ਲੈ ਕੇ ਚਲਾ ਜਾਂਦਾ। ਉਸਨੇ ਆਖਿਆ ਕਿ ਜਿੰਨੀ ਮਰਜ਼ੀ ਬਰਸਾਤ ਹੋਵੇ, ਚਾਹੇ ਧੁੱਪ ਹੋਵੇ, ਮੈਨੂੰ ਇੱਧਰ ਉੱਧਰ ਵੇਖਣ ਦੀ ਲੋੜ ਨਹੀਂ ਪੈਂਦੀ। ਵਿਅਕਤੀ ਜੈਲੀ ਸਿੰਘ ਨੇ ਆਖਿਆ ਕਿ ਮੇਰੇ ਤੇ ਬਾਬੇ ਦੀ ਮਿਹਰ ਹੈ ਅਤੇ ਮੈਂ ਇਹੋ ਜਿਹੇ ਜੁਗਾੜ ਆਪਣੀ ਰੀਝ ਦੇ ਨਾਲ ਤਿਆਰ ਕਰਦਾ ਔਰ ਪਿਛਲੇ ਵੀਹ ਬਾਈ ਸਾਲਾਂ ਤੋਂ ਤਿਆਰ ਕਰਦਾ ਆਇਆ।
ਮੇਰਾ ਨਾਂ ਜੀ ਜੈਲੀ।
ਜੈਲੀ।
ਹਾਂਜੀ।
ਕਿੱਥੇ ਰਹਿਣ ਵਾਲੇ ਹੋ?
ਰਹਿਣ ਵਾਲੇ ਭਵਾਨੀਗੜ੍ਹ ਰੋਡ, ਜੈਪੀ ਦਾ ਪੰਪ ਪੈਟਰੋਲ ਸਾਹਮਣੇ ਖਾਲੀ ਪਲਾਟ ਨੇ।
ਹਾਂ। ਇਹ ਜਿਹੜਾ ਮੋਟਰਸਾਈਕਲ ਜੁਗਾੜ ਬਣਾ ਰੱਖਿਆ ਏ, ਇਹ ਕਾਹਦੇ ਕਰਕੇ ਬਣਾਇਆ ਜੁਗਾੜ ਇਹ?
ਹਾਂਜੀ। ਇਹ ਜੀ ਬਾਰਿਸ਼ ਨੇ ਆਪਾਂ ਨੂੰ ਛੱਡਿਆ ਹੈ ਨਹੀਂ, ਮਹੀਨਾ ਲਗਾਤਾਰ ਚੱਲਦੀ ਰਹੀ ਹੈ।
ਹੂੰ।
ਬੁਰੇ ਹਾਲ ਹੋ ਰਹੇ ਲੋਕਾਂ ਦੇ ਬਹੁਤ ਵਿਚਾਰ। ਅਸੀਂ ਸੋਚਦੇ ਹਾਂ ਸਾਡਾ ਮਰੀਜ਼ ਢਿੱਲਾ, ਐਂਬੂਲੈਂਸ ਨੂੰ ਕਿਵੇਂ ਬੁਲਾਵਾਂਗੇ, ਅਸੀਂ ਆਪਣੇ ਆਪ ਹੀ ਚਲੇ ਜਾਵਾਂਗੇ।
ਅੱਛਾ।
ਠੀਕ ਹੈ ਨਾ ਜੀ? ਫਿਰ ਬਾਕੀ ਕਿਰਪਾ ਰਹਿਮਤ ਪੀਰਾਂ ਦੀ ਹੈ, ਬਾਕੀ ਉਹ ਗੁਰੂ ਨਾਨਕ ਵਾਹਿਗੁਰੂ ਦੀ ਚੜ੍ਹਦੀ ਕਲਾ ਉਸ ਦੀ ਬੈਨਰ ਹੈ। ਮੈਂ ਆਪਣਾ ਹੈਲੀਕਾਪਟਰ ਹੀ ਬਣਾਇਆ, ਦੋ ਮਹੀਨੇ ਤਿੰਨ ਮਹੀਨੇ ਹੋ ਗਏ ਬਣੇ ਨੂੰ, ਘਰੇ ਲਾਤਾ ਉਹਨੂੰ ਮੈंने ਸਮਾਨ। ਕੋਈ ਜੁਗਾੜਮੈਂਟ ਬੜਾ ਮਟੀਰੀਅਲ ਸਮਾਨ ਲੱਗਿਆ ਜੀ। ਸਕੂਟਰੀ ਦਾ ਇੰਜਨ ਲੱਗਿਆ ਹੀਰੋ ਪੈਂਥਰ ਦਾ ਤੇ ਮੋਟਰਸਾਈਕਲ ਮੇਰਾ ਇੱਕ ਸੌ ਪੈਂਤੀ ਹੈ ਡਿਸਕਵਰ, ਉਹ ਇਹ ਸਪਲੈਂਡਰ ਆ ਜੀ, ਉਹ ਡਿਸਕਵਰ ਹੈ ਇੱਕ ਸੌ ਪੈਂਤੀ, ਉਹ ਵੀ ਘਰੇ ਲਾ ਰੱਖਿਆ। ਤੁਹਾਨੂੰ ਕਿਸੇ ਬੇਸੇ ਕਿਰਪਾ ਕਰਕੇ ਉਧਰ ਲੈ ਕੇ ਜਾਵਾਂਗੇ ਆਪਾਂ, ਉਹਦੀ ਵੀਡੀਓ ਲੈਣਾ। ਮੈਂ ਥੋੜ੍ਹੀ ਗਈ ਕਮੀ ਆ ਗਿਆ ਮੇਰੇ ਉਹ।
ਇਹ ਜੁਗਾੜ ਆਪ ਬਣਾਇਆ ਤਿਆਰ ਕੀਤਾ?
ਆਪ ਤਿਆਰ ਕਰਿਆ ਮੈਂ।
ਆਪ ਆਪਣੇ ਘਰ
ਵੀਹ ਬਾਈ ਸਾਲ ਹੋ ਗਏ ਸਮਾਣੇ 'ਚ ਵੜੇ ਨੂੰ, ਵੋਟ ਬੜੇ ਨੇ ਮੇਰੇ ਫੈਮਿਲੀ ਦੇ, ਘਰ ਦੇ ਵਿੱਚ ਬਾਰਾਂ ਤੇਰਾਂ ਵੋਟ ਨੇ ਮੇਰੇ। ਮੇਰੇ ਰਾਸ਼ਨ ਕਾਰਡ ਨਹੀਂ ਬਣਿਆ, ਮੇਰੇ ਬੱਚੇ ਦੇ ਨਹੀਂ ਬਣਿਆ, ਮੇਰੇ ਨਹੀਂ ਬਣਿਆ।
ਬਣਾਇਆ ਨਹੀਂ?
ਆਧਾਰ ਕਾਰਡ ਬਣਿਆ, ਵੋਟ ਕਾਰਡ ਬਣ ਗਈ, ਹੋਰ ਸਮਾਨ ਮੇਰੇ ਕਾਗਜ਼ ਬਣ ਗਏ, ਰਾਸ਼ਨ ਕਾਰਡ ਨਹੀਂ ਬਣਿਆ।